ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ, ਪੰਥ ਅਕਾਲੀ ਤਰਨਾ ਦਲ ਮਿਸਲ ਬਾਬਾ ਮਾਨ ਸਿੰਘ ਜੀ ਵੱਲੋਂ ਸੱਚਖੰਡ ਵਾਸੀ ਬਾਬਾ ਜਗਤਾਰ ਸਿੰਘ ਜੀ ਸੋਢੀ, ਸੱਚਖੰਡ ਬਾਬਾ ਦਾਰਾ ਸਿੰਘ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਜੋ ਮਿਤੀ 2/7/2025 ਦਿਨ ਬੁੱਧਵਾਰ ਨੂੰ ਮਜੀਠਾ ਰੋਡ ਬਾਈਪਾਸ ਵਿਖੇ ਮਨਾਇਆ ਜਾ ਰਿਹਾ ਹੈ। ਆਓ ਅਸੀਂ ਅੰਦਰ ਲੈ ਕੇ ਚੱਲਦੇ ਹਾਂ।
ਆਪਣੇ ਸਿਰ ਦੀ ਚੁੰਨੀ ਦੇ ਦੋ ਟੁਕੜੇ ਕੀਤੇ ਹੈ। ਇੱਕ ਦੇ ਨਾਲ ਆਪਣਾ ਸਿਰ ਢੱਕ ਲਿਆ ਹੈ, ਇੱਕ ਨੂੰ ਆਪਣੇ ਸੜੇ ਹੋਏ ਟੋਕਰੇ ਦੇ ਵਿੱਚ ਮੰਜੀ ਦੇ ਵਿੱਚ ਵਿਛਾ ਦਿੱਤਾ ਹੈ। ਇਹਦੇ ਨਾਲ ਭੋਜਨ ਤਿਆਰ ਕਰਕੇ ਹੈ, ਨਾਲ ਹੀ ਕਹਿਣ ਲੱਗੇ, ਧੀਏ, ਜਦੋਂ ਕੱਲ੍ਹ ਤੁਸੀਂ
ਦੂਜਾ ਸਤਿਕਾਰ ਸੀਸ ਦਾ, ਤੀਜਾ ਜੋਰ ਸੀ, ਜੋਰ ਸੀ ਨੀਂਦ ਵੇ।
ਹੋਏਗੀ। ਸਤਿਗੁਰ ਤੋਂ ਆਗਿਆ ਲੈ ਕੇ ਫਿਰ ਅਗਲੀ ਜਿਹੜੀ ਰਸਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰੂ ਨਾਨਕ ਧੀਏ, ਜਦੋਂ ਤੁਸੀਂ ਦਿਨੇ ਅਰਦਾਸ ਕਰਨ ਵਾਸਤੇ ਬੇਨਤੀ ਕੀਤੀ ਸੀ, ਸੱਦਾ ਪੱਤਰ ਪ੍ਰਸ਼ਾਦੇ ਦਾ ਦਿੱਤਾ ਸੀ, ਉਸ ਵੇਲੇ ਤਿੰਨ ਜਾਣੇ ਸੀ, ਸਾਡਾ ਛੋਟਾ ਜਿਹਾ ਲਾਲਾ ਕਿੱਥੇ ਗਿਆ? ਤੇ ਉਸ ਵੇਲੇ ਜਗਤੇ ਦੀ ਘਰ ਵਾਲੀ ਕਹਿਣ ਲੱਗੀ, ਮਹਾਰਾਜ, ਉਹ ਹਾਣੀਆਂ ਦੇ ਨਾਲ ਖੇਡਣ ਵਾਸਤੇ ਬਾਹਰ ਗਿਆ ਹੋਇਆ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਘਰ ਵਾਲੀ ਕਹਿਣ ਲੱਗੀ, ਮਹਾਰਾਜ, ਉਹ ਹਾਣੀਆਂ ਦੇ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪਾਂ ਹਰ ਸਾਲ ਦੀ ਤਰ੍ਹਾਂ ਸਿੰਘ ਸਾਹਿਬ ਜਥੇਦਾਰ ਬਾਬਾ ਦਾਰਾ ਸਿੰਘ, ਸਿੰਘ ਸਾਹਿਬ ਜਥੇਦਾਰ ਬਾਬਾ ਜਗਤਾਰ ਸਿੰਘ ਦੀ ਸਾਲਾਨਾ ਜੋੜ ਮੇਲੇ ਦੇ ਸੰਬੰਧ 'ਚ ਹਰ ਸਾਲ ਉਹਨਾਂ ਦੀ ਬਰਸੀ ਮਨਾਉਂਦੇ ਆ। ਅੱਜ ਬਹੁਤ ਹੀ ਵਧੀਆ ਸੁਭਾਗਾ ਸਮਾਂ ਹੈ। ਇਸ ਦੇ ਵਿੱਚ ਅੱਜ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ, ਇੱਕ ਧੀ ਨੂੰ ਆਪਾਂ ਆਨੰਦ ਕਾਰਜ ਉਹਦੇ ਕਰਦੇ ਪਏ ਆ। ਮਹਾਰਾਜ ਨੇ ਬਖਸ਼ਿਸ਼ ਕੀਤੀ ਬਹੁਤ ਵੱਡੀ। ਇਸ ਕਰਕੇ ਸਾਰੀ ਸੰਗਤਾਂ ਨੂੰ ਜੀ ਆਇਆਂ ਨੂੰ, ਧੰਨਵਾਦ। ਗੁਰੂ ਮਹਾਰਾਜ ਹਰ ਸੰਗਤ ਦੀ ਸ਼ਰਧਾ ਮਨੋਕਾਮਨਾ ਪੂਰੀ ਕਰਨ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਮਹਾਰਾਜ ਜੀ, ਇੱਕ ਬੇਨਤੀ ਆ, ਸਭ ਤੋਂ ਵੱਡਾ ਗੁਰੂ ਸਾਹਿਬ ਦੀ ਜਿਹੜੀ ਲਾਡਲੀ ਫੌਜ ਵੱਲੋਂ ਆਪਾਂ ਦੇਖਿਆ, ਉਦੋਂ ਤੁਹਾਡੀ ਪੋਸਟ ਪਾਈ ਸੀ ਵੀ ਜਿਹੜੀ ਲੜਕੀਆਂ ਦੇ ਜਿਹੜੀ ਆ ਇੱਥੇ ਕਾਰਜ ਆਨੰਦ ਕੀਤੇ ਜਾਂਦੇ ਗੁਰੂ ਸਾਹਿਬ ਵੱਲੋਂ, ਇਹ ਕਿੰਨੇ ਆਨੰਦ ਕਾਰਜ ਕਰਵਾ ਚੁੱਕੇ ਜੀ ਆਪਣਾ?
ਵਾਹਿਗੁਰੂ ਜੀ, ਇਹ ਪਹਿਲਾ ਉਪਰਾਲਾ ਹੈ ਸਾਡਾ। ਅਸੀਂ ਨੇ ਬੇਨਤੀ ਕੀਤੀ ਸਾਧ ਸੰਗਤ ਨੂੰ ਵੀ ਅਸੀਂ ਪੰਜ ਕਰਾਂਗੇ, ਪਰ ਗੁਰੂ ਮਹਾਰਾਜ ਨੇ ਬਖਸ਼ਿਸ਼ 1.25 ਲੱਖ ਦੀ ਕੀਤੀ ਆ ਤੇ ਆਉਣ ਵਾਲੇ ਸਮੇਂ 'ਚ ਆਪਾਂ ਵੱਧ ਤੋਂ ਵੱਧ ਸਹਿਯੋਗ ਕਰਾਂਗੇ, ਵੱਧ ਤੋਂ ਵੱਧ ਧੀਆਂ ਦੇ ਆਨੰਦ ਕਾਰਜ ਕਰਾਂਗੇ।
ਤੇ ਬਾਬਾ ਜੀ, ਇੱਕ ਜਿਹੜੀ ਬਰਸੀ ਹੈ ਮਨਾਈ ਜਾਂਦੀ ਹੈ, ਕਿੰਨਾ ਚਿਰ ਸਾਲਾਨਾ ਮਨਾਈ ਜਾ ਰਹੀ ਹੈ?
ਇਹ ਜੀ ਵਾਹਿਗੁਰੂ ਦੀ ਕਿਰਪਾ ਨਾਲ ਜੀ 21 ਸਾਲ ਹੋ ਗਏ ਸਾਡੇ ਬਾਬਾ ਜੀ ਨੂੰ ਪੂਰੇ ਹੋਇਆਂ ਨੂੰ ਤੇ ਬਾਬਾ ਜਥੇਦਾਰ ਬਾਬਾ ਜਗਤਾਰ ਸਿੰਘ ਸੱਚਖੰਡ ਗਿਆ ਨੂੰ।
ਤੇ ਉਹਨਾਂ ਤੋਂ ਪਹਿਲਾਂ ਜਥੇਦਾਰ ਬਾਬਾ ਦਾਰਾ ਸਿੰਘ ਜੀ, ਉਹਨਾਂ ਦੇ ਤਕਰੀਬਨ 44 45ਵੀਂ ਬਰਸੀ ਵੀ ਉਹਨਾਂ ਦੀ ਬਰਸੀ।
ਜਿਹੜਾ ਹੈੱਡਕੁਆਟਰ ਹੈ ਜੀ, ਇਹ ਕਿੱਥੇ ਆਪਣਾ ਛਾਉਣੀ ਦਾ ਆਪਣਾ?
ਇਹ ਜੀ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਛਾਉਣੀ ਨਿਹੰਗ ਸਿੰਘ, ਮਜੀਠਾ ਰੋਡ ਚੌਂਕ ਬਾਈਪਾਸ, ਅੰਮ੍ਰਿਤਸਰ ਹੈ ਜੀ।
ਜਿਹੜੇ ਆਪਣੇ ਪੂਜਣਯੋਗ ਮਹਾਨ ਸ਼ਖਸੀਅਤ ਬਾਬਾ ਮਾਨ ਸਿੰਘ ਜੀ ਜਿਹੜਾ ਮਿਸਲ ਆ, ਉਹਨਾਂ ਬਾਰੇ ਤੁਸੀਂ ਥੋੜਾ ਵਿਸਤਾਰ।
ਹਾਂਜੀ, ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ, ਜੋ ਕਿ ਗੁਰੂ ਦਸਮ ਪਾਤਸ਼ਾਹ ਨੂੰ ਚੌਰ ਕਰਦੇ ਸਨ, ਉਹਨਾਂ ਦੀ ਮਿਸਲ ਹੈ ਜੀ ਆਪਣੇ ਕੋਲ। ਉਹ ਤਰਨਾ ਦਲ ਦੇ ਪਹਿਲੇ ਮੁਖੀ ਹੋਏ ਨੇ। ਉਹਨਾਂ ਤੋਂ ਬਾਅਦ ਬਾਬਾ ਦਾਰਾ ਸਿੰਘ ਜੀ, ਉਹਨਾਂ ਤੋਂ ਬਾਅਦ ਜਥੇਦਾਰ ਬਾਬਾ ਜਗਤਾਰ ਸਿੰਘ ਜੀ, ਉਹਨਾਂ ਤੋਂ ਬਾਅਦ ਦਾਸ ਸੇਵਾ ਨਿਭਾ ਰਿਹਾ।
ਤੇ ਅੱਗੇ ਜਿਹੜੇ ਆਪਾਂ ਉਪਰਾਲੇ ਕੀਤੇ ਆ, ਸਾਨੂੰ ਗੁਰੂ ਸਾਹਿਬ ਨੇ ਕਿਹਾ ਵੀ ਗਰੀਬ ਗੁਰਬੇ ਦੀ ਰੱਖਿਆ ਕਰਨੀ, ਤੇ ਉਹ ਜਿਹੜੇ ਇੱਕ ਪਰਮਾਤਮਾ ਦੀ ਇੱਕ ਬਖਸ਼ਿਸ਼ ਕੀਤੀ ਹੈ ਦਸਵੇਂ ਪਾਤਸ਼ਾਹ ਦੇ ਬਾਰੇ ਕੀ ਕਹਿਣਾ? ਗਰੀਬ ਗੁਰਬੇ ਦੀ ਰੱਖਿਆ ਕਰਨੀ ਆਪਣਾ ਫਰਜ਼ ਆ।
ਹਾਂਜੀ, ਉਹ ਤੇ ਜੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਗੁਰੂ ਦਸਮ ਪਾਤਸ਼ਾਹ ਨੇ ਕਿਹਾ ਗਰੀਬ ਗੁਰਬੇ ਦੀ ਰੱਖਿਆ ਕਰਨੀ। ਰੱਖਿਆ ਦਾ ਮਤਲਬ ਇਹ ਹੁੰਦਾ ਕਿ ਆਪਾਂ ਜਿੱਥੇ ਨਿਆਂ ਦੇ ਬਰਖਲਾਫ ਲੜੀਏ, ਜੇ ਕਿਸੇ ਦਾ ਗਰੀਬ ਦਾ ਕੋਈ ਵਿਗੜਦਾ ਪਿਆ, ਉਹਨੂੰ ਸਵਾਰੀਏ ਜਾ ਕੇ, ਜਿੱਥੇ ਸਾਡੀ ਲੋੜ ਆ, ਫੌਜਾਂ ਦੀ ਲੋੜ ਹੈ ਜਿੱਥੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਬੀਰ ਸਿੰਘ ਸੋਢੀ ਦਸ਼ਮੇਸ਼ ਤਰਨਾ ਦਲ ਤੋਂ। ਮਹਾਰਾਜ, ਆਪਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਥੇਦਾਰ ਬਾਬਾ ਜਸਵੀਰ ਸਿੰਘ ਜੀ, ਇਹਨਾਂ ਨੇ ਹਰ ਤਰ੍ਹਾਂ ਦੀ ਤਰ੍ਹਾਂ ਇੱਕ ਹੀ ਸਾਹਿਬ ਦੀ ਬਰਸੀ ਮਨਾਈ ਗਈ। ਇਹਨਾਂ ਨੂੰ ਬਹੁਤ ਧੰਨਵਾਦ ਇਹਨਾਂ ਦਾ। ਮਹਾਰਾਜ ਇਹਨਾਂ ਦੀ ਖੁਸ਼ੀ ਦੇ ਨਾਲ ਇੱਥੇ ਆਨੰਦ ਕਾਰਜ ਕੀਤੇ ਗਏ ਨੇ। ਮਹਾਰਾਜ ਇਹਨਾਂ ਨੂੰ ਹੋਰ ਗਾੜੀ ਤਰੱਕੀ ਦੇਵੇ ਤੇ ਇਹਨਾਂ ਦੀ ਫੌਜ ਚੜ੍ਹਦੀ ਕਲਾ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।